ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਆਪਾਂ। ਤੁਸੀਂ ਇਹ ਜਿਹੜੇ ਮਸ਼ੀਨ ਵਰਕ ਦੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ, ਤੁਸੀਂ ਅੱਗੇ ਵਿੰਟਰ ਸੀਜ਼ਨ ਸਟੱਫ ਤੇ ਵੀ ਰੈਡੀ ਕਰਾ ਸਕਦੇ ਹੋ। ਬਾਕੀ ਜਿਹੜੇ ਜਿਹੜੇ ਸਟੱਫ ਤੇ ਸੂਟ ਰੈਡੀ ਕਰਾਏ ਹੋਏ ਨੇ, ਇਹ ਤੁਸੀਂ ਸਮਰ 'ਚ ਵੀ ਵੇਅਰ ਕਰ ਸਕਦੇ ਹੋ, ਵਿੰਟਰ 'ਚ ਵੀ। ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਹੈ ਜਿਹੜਾ ਮਸ਼ੀਨ ਵਰਕ ਦਾ ਰਹੂਗਾ। ਅੱਜ ਤੁਹਾਨੂੰ ਡਿਜ਼ਾਈਨ ਦਿਖਾਉਣੇ ਸ਼ੁਰੂ ਕਰਦੇ ਹਾਂ।
ਹਾਂਜੀ, ਜਿਵੇਂ ਇਹ ਸੂਟ ਆਪਣਾ ਖੀਨ ਖਾਬ ਤੇ ਬਣਿਆ ਹੋਇਆ, ਚਿਨੌਨ ਦਾ ਦੁਪੱਟਾ, ਸੈਮੀ ਚਿਨੌਨ ਦਾ ਦੁਪੱਟਾ ਆਪਾਂ ਇਹਦੇ ਨਾਲ ਲਾਇਆ। ਟਾਈ ਡਾਈ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਡਿਜ਼ਾਈਨ ਹੈ ਜਿਹੜਾ ਟਾਈ ਡਾਈ ਦਾ ਬਣਾਇਆ। ਇਹ ਆਪਣੀ ਆ ਗਈ ਜੀ ਬਾਟਮ। ਬਾਟਮ ਤੇ ਇਸ ਤਰ੍ਹਾਂ ਤੁਹਾਨੂੰ ਮਿਰਰ ਵਰਕ ਮਿਲੂਗਾ ਹਲਕਾ ਜਿਹਾ, ਤੇ ਸ਼ਰਟ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਆਪਾਂ ਨੇ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣੇ ਜਿਹੇ ਕਲਰ ਕੰਟਰਾਸਟ ਲਾਏ ਗਏ ਨੇ। ਰੈੱਡ ਕਲਰ ਰੱਖਿਆ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਖੀਨ ਖਾਬ 'ਚ ਥੋੜਾ ਸ਼ੇਡ ਚੇਂਜ ਆਉਂਦਾ ਹੁੰਦਾ। ਬਾਟਮ ਤੇ ਜਿਹੜਾ ਪਿਓਰ ਰੈੱਡ ਕਲਰ ਆ ਰਿਹਾ, ਦੁਪੱਟਾ ਰੈੱਡ ਆਊਗਾ। ਜਿਵੇਂ ਸ਼ਿਮਰ 'ਚ ਵੀ ਆਪਣਾ ਕਲਰ ਚੇਂਜ ਹੋ ਜਾਂਦਾ, ਇਸ ਤਰ੍ਹਾਂ ਖੀਨ ਖਾਬ 'ਚ ਵੀ ਇਹ ਜਿਹੜਾ 'ਚ ਗੋਲਡਨ ਥ੍ਰੈਡ ਲੱਗਿਆ ਹੁੰਦਾ, ਇਸ ਕਰਕੇ ਚੇਂਜ ਹੁੰਦਾ ਜੀ ਕਲਰ। ਇਹ ਦੇਖੋ ਤੁਸੀਂ, ਸਾਰੀ ਸ਼ਰਟ 'ਚ ਬੂਟੀਆਂ ਨੇ, ਬਾਜੂ ਤੇ ਬਹੁਤ ਪਿਆਰੀ ਜੀ ਬੇਲ ਬਣੀ ਹੋਈ ਆ, ਤੇ ਜਿਹੜਾ ਮਿਰਰ ਵਰਕ ਵਾਲੀ ਇੱਕ ਲਾਈਨ ਆ ਉਹ ਬਾਟਮ ਤੇ ਆਊਗੀ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਇਹ ਆਪਣੇ ਕੋਲੇ ਵਾਈਟ ਸਟੱਫ ਰੈਡੀ ਹੈ, ਇਸ ਟਾਈਮ ਅਵੇਲੇਬਲ ਆ। ਤੁਸੀਂ ਕੋਈ ਵੀ ਕਲਰ ਇਹ 'ਚ ਕਸਟਮਾਈਜ਼ ਕਰਾ ਸਕਦੇ ਹੋ। ਜੈਨੂਇਨ ਜਿਹੇ ਪ੍ਰਾਈਸ ਤੇ ਤੁਹਾਨੂੰ ਸੂਟ ਮਿਲੂਗਾ। ਸਿਲਕ ਪਸ਼ਮੀਨੇ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਜੀ, ਬਹੁਤ ਹੀ ਪਿਆਰੇ ਜਿਹੇ ਕਲਰ ਲਾਏ ਗਏ ਨੇ ਇਹ 'ਚ। ਸੋਬਰ ਜਿਹਾ ਸੂਟ ਬਣਿਆ, ਤੁਸੀਂ ਚੈੱਕ ਕਰ ਸਕਦੇ ਹੋ। ਨੈਕ ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਹੈ। ਬਾਜੂ ਤੇ ਕੰਮ ਆਊਗਾ ਜੀ ਤੇ ਪੌਂਚਿਆਂ ਤੇ ਕੰਮ ਹੈ, ਤੁਸੀਂ ਕਰਵਾ ਵੀ ਸਕਦੇ ਹੋ। ਵੈਸੇ ਆਪਾਂ ਇਸ ਤੇ ਨਹੀਂ ਕਰਵਾਇਆ ਹੋਇਆ, ਇਹਨਾਂ ਨੇ ਸਕਿਪ ਕਰਵਾਤਾ ਸੀਗਾ। ਤੇ ਬਾਜੂ ਤੇ, ਘੇਰੇ ਤੇ, ਗਲੇ ਤੇ ਕੰਮ ਮਿਲੂਗਾ ਤੁਹਾਨੂੰ। ਤੁਸੀਂ ਆਪਣੇ ਅਕੋਰਡਿੰਗ ਡਿਜ਼ਾਈਨ ਕਰਾ ਸਕਦੇ ਹੋ। ਹਲਕੀ ਬੇਲ ਪਵਾਉਣੀ ਹੈ ਘੇਰੇ ਤੇ। ਬੁਟੀਕ ਤੋਂ ਸੂਟ ਰੈਡੀ ਕਰਾਉਣ ਦਾ ਮਕਸਦ ਹੀ ਇਹੀ ਹੁੰਦਾ ਜੀ, ਤੁਸੀਂ ਆਪਣੇ ਅਕੋਰਡਿੰਗ ਇਹ ਜਿਹੜਾ ਸੂਟ ਰੈਡੀ ਕਰਾ ਸਕਦੇ ਹੋ। ਅੱਗੇ ਆ ਗਿਆ ਜੀ ਆਪਣਾ ਇਹ ਖਾਦੀ ਤੇ ਬਣਿਆ ਹੋਇਆ। ਤੁਸੀਂ ਜੇ ਪਸ਼ਮੀਨੇ ਤੇ ਵੀ ਇਹਨੂੰ ਰੈਡੀ ਕਰਾਓਗੇ, ਬਹੁਤ ਪਿਆਰਾ ਬਣੂਗਾ। ਇਹ ਆਪਣਾ ਖਾਦੀ, ਕਾਟਨ ਖਾਦੀ ਤੇ ਬਣਿਆ ਹੋਇਆ, ਤੇ ਇਸ ਤਰ੍ਹਾਂ ਜਿਹੜਾ ਔਰਗੈਂਜ਼ਾ ਦਾ ਪੈਚ ਲਾ ਕੇ ਬਾਟਮ ਬਣਾਈ ਹੈ। ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ। ਇਸ ਤਰ੍ਹਾਂ ਦਾ ਕਾਰਨਰ ਵਰਕ ਆਊਗਾ। ਪਿਓਰ ਔਰਗੈਂਜ਼ਾ ਜੀ, ਕੰਟਰਾਸਟ ਵੀ ਬਹੁਤ ਪਿਆਰਾ ਲੱਗਿਆ ਹੋਇਆ ਸ਼ਰਟ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਐਵੇਂ ਚਾਕਾਂ ਤੇ ਅੱਗੇ ਪਿੱਛੇ ਕੰਮ ਹੈ ਜੀ, ਜਿੰਨਾ ਕੰਮ ਅਗਲੇ ਘੇਰੇ ਤੇ ਮਿਲੂਗਾ ਉਨਾ ਹੀ ਆਪਾਂ ਪਿੱਛੇ ਕੀਤਾ। ਤੇ ਜਿਹੜੀ ਫਿਨਿਸ਼ਿੰਗ ਹੈ ਉਹ ਤਾਂ ਪ੍ਰੋਪਰ ਤੁਹਾਨੂੰ ਦਿਖ ਹੀ ਰਹੀ ਹੈ, ਵਰਕ ਦੀ ਕਿੰਨੀ ਕੁ ਜ਼ਿਆਦਾ ਫਿਨਿਸ਼ਿੰਗ ਹੈ, ਸਟਿਚਿੰਗ ਦੀ ਕਿੰਨੀ ਜ਼ਿਆਦਾ ਫਿਨਿਸ਼ਿੰਗ ਹੈ। ਬਾਜੂ ਤੇ ਕੰਮ ਆਊਗਾ, ਬਹੁਤ ਹੀ ਪਿਆਰਾ ਜਿਹਾ ਪੌਂਚਿਆਂ ਤੇ ਕੰਮ ਆਊ, ਘੇਰੇ, ਚਾਕ ਅੱਗੇ ਪਿੱਛੇ, ਦੁਪੱਟਾ, ਦੁਪੱਟੇ ਦੇ ਕਾਰਨਰ ਵਰਕ। ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ ਰੈਡੀ ਹੋਇਆ ਆਪਣਾ ਇਹ। ਤੇ ਨੈਕਸਟ ਹੈ ਜਿਹੜਾ ਸੂਟ ਹੈ, ਇਹ ਆਪਾਂ ਨੇ ਸੈਮੀ ਸਿਲਕ ਤੇ ਬਣਾਇਆ ਜੀ, ਪੈਚ ਵਰਕ ਕੀਤਾ ਹੋਇਆ। ਬਾਜੂ ਤੇ ਪੈਚ ਲਾ ਕੇ ਐਮਬ੍ਰੋਇਡਰੀ ਹੋਈ ਹੈ, ਨੈਕ ਤੇ ਔਰ ਘੇਰੇ ਤੇ।
ਤੇ ਪੌਂਚਿਆਂ ਤੇ ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਬੇਲ ਹੈ ਜਿਹੜੀ ਉਹ ਆਪਣੇ ਘੇਰੇ ਤੇ, ਬਾਜੂ ਤੇ, ਗਲੇ ਤੇ, ਪੌਂਚੇ ਤੇ ਆਊਗੀ। ਕੰਟਰਾਸਟ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਰੈਡੀ ਕਰਾ ਸਕਦੇ ਹੋ, ਚੇਂਜ ਕਰਾ ਸਕਦੇ ਹੋ, ਸਟੱਫ ਚੇਂਜ ਕਰਾ ਸਕਦੇ ਹੋ, ਕਲਰ ਚੇਂਜ ਕਰਾ ਸਕਦੇ ਹੋ, ਦੁਪੱਟੇ ਦਾ ਸਟੱਫ, ਦੁਪੱਟੇ ਤੇ ਵਰਕ ਐਡ ਔਨ ਕਰਾਉਣਾ, ਕੁਝ ਬੂਟੀਆਂ ਪਵਾਉਣੀਆਂ ਨੇ, ਕਾਰਨਰਸ ਬਣਵਾਉਣੇ ਆ, ਉਹ ਤੁਹਾਡੀ ਇੱਛਾ, ਤੁਸੀਂ ਜਿਵੇਂ ਵੀ ਰੈਡੀ ਕਰਾਉਣਾ ਤੁਸੀਂ ਕਰਾ ਸਕਦੇ ਹੋ। ਟਾਈ ਡਾਈ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ। ਇਹ ਆਪਣਾ ਕੋਮੋ ਸਿਲਕ ਤੇ ਆ ਗਿਆ ਜੀ ਸੂਟ। ਕੋਮੋ ਸਿਲਕ ਤੇ ਬਣਿਆ ਹੋਇਆ, ਕਾਵਿਆ ਵਰਕ ਕੀਤਾ ਹੋਇਆ ਜੀ ਸੂਟ ਤੇ। ਬਾਜੂ ਤੇ, ਪੌਂਚਿਆਂ ਤੇ, ਘੇਰੇ ਤੇ ਕਾਵਿਆ ਵਰਕ ਮਿਲੂਗਾ। ਨਾਲ ਇਹਦੇ ਆਪਾਂ ਨੇ ਸ਼ਿਮਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ, ਬਹੁਤ ਹੀ ਪਿਆਰਾ ਜਿਹਾ ਲਾਈਟ weight ਜਿਹਾ ਦੁਪੱਟਾ ਇਹਦੇ ਨਾਲ, ਤੇ ਦੁਪੱਟੇ ਤੇ ਐਵੇਂ ਸਟੱਫ ਨਾਲ ਦਾ ਪੈਚ ਐਡ ਕਰਕੇ ਜਿਹੜਾ ਫਿਨਿਸ਼ਿੰਗ ਦਿੱਤੀ ਹੈ। ਇਹ ਦੇਖੋ ਤੁਸੀਂ, ਪੋਟਲੀ ਬਟਨ ਲਾ ਕੇ ਆਪਾਂ ਇਹਨੂੰ ਰੈਡੀ ਕੀਤਾ। ਬਹੁਤ ਥੋੜੇ ਟਾਈਮ 'ਚ ਆਪਾਂ ਵੀਡੀਓਜ਼ ਨੇ ਜਿਹੜੀਆਂ ਬਣਾਈਆਂ ਸੀ, ਕਸਟਮਰ ਨੇ ਮੰਗੀਆਂ ਸੀ ਆਪਾਂ ਤੋਂ, ਨਹੀਂ ਤਾਂ ਬਣਾਈਆਂ ਵੀ ਨਹੀਂ ਸੀ ਜਾਣੀਆਂ। ਉਹ ਕਹਿੰਦੇ ਸਾਨੂੰ ਡੰਮੀ ਤੇ ਲਾ ਕੇ ਪ੍ਰੋਪਰ ਵੀਡੀਓ ਭੇਜੋ, ਤਾਂ ਆਪਾਂ ਨੇ ਸੇਮ ਉਵੇਂ ਬਣਾਈ। ਦੁਪੱਟਾ ਪਿਓਰ ਔਰਗੈਂਜ਼ਾ ਦਾ ਜੀ, ਕੋਮੋ ਸਿਲਕ ਦਾ ਸੂਟ ਸਿੰਪਲ ਰੈਡੀ ਕਰਾਇਆ, ਸਲੀਵਲੈਸ ਰੈਡੀ ਕਰਵਾਇਆ ਇਹਨਾਂ ਨੇ, ਤੇ ਨਾਲ ਬਾਟਮ ਫਰਸ਼ੀ ਬਾਟਮ ਰੈਡੀ ਕਰਵਾਈ ਹੈ ਜੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ, ਇਸ ਤਰ੍ਹਾਂ ਲੇਸ ਲਾ ਕੇ ਹੀ ਆਪਾਂ ਨੂੰ ਜਿਵੇਂ ਕਿਹਾ ਸੀ ਆਪਾਂ ਉਵੇਂ ਹੀ ਰੈਡੀ ਕਰਤਾ। ਇਹ ਸੂਟ ਵੀ ਆਪਾਂ ਸੈਮੀ ਸਿਲਕ 'ਚ ਬਣਾਇਆ ਜੀ, ਤੇ ਉਹ ਪਹਿਲਾਂ ਵਾਲਾ ਜਿਹੜਾ ਕੋਮੋ ਸਿਲਕ 'ਚ ਬਣਾਇਆ ਸੀ, ਇਹ ਸੈਮੀ ਸਿਲਕ 'ਚ ਬਣਾਇਆ। ਬਹੁਤ ਪਿਆਰਾ ਜਿਹਾ ਸਟੱਫ ਹੈ, ਸੇਮ ਵਰਕ ਆਊਗਾ ਜੀ, ਸਿਰਫ ਕਲਰ ਕੰਟਰਾਸਟ ਦਾ ਥੋੜਾ ਬਹੁਤਾ ਫਰਕ ਆ। ਕਾਫੀ ਸੂਟ ਬਣ ਰਹੇ ਨੇ ਆਪਣੇ ਕੋਲ। ਇਹ ਸੂਟ ਜੇ ਤੁਸੀਂ ਵੀ ਬਣਵਾਉਣਾ ਚਾਹੁੰਦੇ ਹੋ, ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਤੇ ਸੂਟ ਬਣ ਜਾਂਦਾ ਜੀ, ਤੁਸੀਂ ਬਣਾ ਸਕਦੇ ਹੋ, ਕਿਸੇ ਵੀ ਕਲਰ ਕੰਟਰਾਸਟ 'ਚ ਬਣਾ ਸਕਦੇ ਹੋ। ਦੁਪੱਟਾ ਵਗੈਰਾ ਸਟੱਫ ਕੁਝ ਵੀ ਚੇਂਜ ਕਰਾਉਣਾ ਕਰਾ ਸਕਦੇ ਹੋ, ਕੁਝ ਐਡ ਔਨ ਕਰਾਉਣਾ ਕਰਾ ਸਕਦੇ ਹੋ। ਤੇ ਇਹ ਵੀ ਆਪਾਂ ਜਿਵੇਂ ਉਸ ਤਰ੍ਹਾਂ ਹੀ ਆਪਾਂ ਦੁਪੱਟਾ ਰੈਡੀ ਕੀਤਾ, ਇਹਦੇ ਨਾਲ ਵੀ ਆਪਾਂ ਨੇ ਸ਼ਿਮਰ ਔਰਗੈਂਜ਼ਾ ਦਾ ਦੁਪੱਟਾ ਲਾਇਆ ਜੀ, ਤੇ ਸਾਈਡਾਂ ਤੇ ਪੱਲਿਆਂ ਤੇ ਜਿਹੜਾ ਪੈਚ ਸਟੱਫ ਨਾਲ ਦਾ ਐਡ ਕੀਤਾ, ਪੋਟਲੀ ਬਟਨ ਲਾ ਕੇ ਹੀ ਆਪਾਂ ਨੇ ਇਹ ਸੂਟ ਰੈਡੀ ਕੀਤਾ। ਹੋਰ ਵੀ ਆਪਣੇ ਕੋਲੇ ਬਣ ਰਹੇ ਆ, ਆਪਾਂ ਦਿਖਾਉਂਦੇ ਰਵਾਂਗੇ। ਜ਼ਿਆਦਾਤਰ ਇਸੇ ਟੋਨ 'ਚ ਹੀ ਬਣ ਰਿਹਾ, ਮੈਰੂਨ ਕਾਫੀ ਇਸੇ ਟੋਨ 'ਚ ਹੀ। ਅੱਗੇ ਆਪਣੇ ਕੋਲੇ ਆ ਗਿਆ ਜੀ ਇਹ ਜਿਹੜਾ ਲਹਿਰੀਆ ਦੁਪੱਟਾ ਦੇਖ ਰਹੇ ਹੋ ਜੀ, ਇਹ ਟੈਬੀ ਲਾਈਨਿੰਗ ਦਾ ਦੁਪੱਟਾ ਆਪਣੇ ਪਸ਼ਮੀਨਾ ਦੇ ਸੂਟ ਨਾਲ ਲਗਵਾਇਆ ਜੀ। ਬਹੁਤ ਹੀ ਸੋਹਣਾ ਜਿਹਾ ਲਹਿਰੀਆ ਬਣਾਇਆ। ਜਿਹੜੇ ਸਿਲਕ ਪਸ਼ਮੀਨੇ ਦੇ ਸੂਟ ਹੁੰਦੇ ਨੇ ਉਹ ਜ਼ਿਆਦਾਤਰ ਮੈਂ ਟਾਈ ਡਾਈ ਹੀ ਸੁਜੈਸਟ ਕਰਦੀ ਹਾਂ, ਕਿਉਂਕਿ ਜੀ ਸਿੰਗਲ ਕਲਰ ਨਹੀਂ ਬਣਦਾ ਕਿਸੇ ਵੀ ਸਟੱਫ 'ਚ। ਦੁਪੱਟੇ 'ਚ ਬਣ ਤਾਂ ਜਾਂਦਾ ਪਰ ਬਿਲਕੁਲ ਡਿੱਟੋ ਨਹੀਂ ਬਣਦਾ, ਕਿਉਂਕਿ ਡਬਲ ਟੋਨ ਸਟੱਫ ਹੁੰਦਾ ਜੀ। ਇਹ ਲਹਿਰੀਆ ਹੀ ਸਹੀ ਰਹਿੰਦਾ, ਲਹਿਰੀਆ ਨਾਲ ਬਹੁਤ ਵਧੀਆ, ਮਤਲਬ ਟਾਈ ਡਾਈ ਨਾਲ ਬਹੁਤ ਵਧੀਆ ਜਿਹੜੀ ਮੈਚਿੰਗ ਹੋ ਜਾਂਦੀ ਹੈ। ਤੁਸੀਂ ਵੀ ਐਵੇਂ ਟਾਈ ਡਾਈ ਕਰਵਾ ਕੇ ਹੀ ਜਿਹੜੇ ਪਸ਼ਮੀਨੇ ਦੇ ਨਾਲ ਸੂਟ ਵੇਅਰ ਕਰਿਆ ਕਰੋ, ਨਾਲ ਦੁਪੱਟਾ ਐਵੇਂ ਦਾ ਹੀ ਕੈਰੀ ਕਰਿਆ ਕਰੋ। ਸ਼ਰਟ 'ਚ ਬੂਟੀਆਂ ਆ ਗਈਆਂ ਜੀ, ਨੈਕ ਬਣਿਆ ਹੋਇਆ ਬਹੁਤ ਹੀ ਪਿਆਰਾ, ਨਾਲ ਹੀ ਇਹਦੇ ਬਾਜੂ ਤੇ ਕੰਮ ਹੈ, ਬਹੁਤ ਪਿਆਰਾ ਬਾਜੂ ਤੇ ਕੰਮ ਹੈ, ਬੇਲ ਪਾ ਕੇ ਇੱਕ ਬੂਟਾ ਜਿਹੜਾ ਬਾਜੂ ਤੇ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਜਿਹਾ ਕੰਟਰਾਸਟ, ਮਹਿਰੂਨ, ਗ੍ਰੀਨ ਤੇ ਫਰੋਜ਼ੀ ਹੋ ਗਿਆ, ਬਹੁਤ ਚੱਲ ਰਹੇ ਨੇ ਜੀ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਕਸਟਮਾਈਜੇਸ਼ਨ ਕਰਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।